ਮਿਹਰਬਾਨ ਸਤਿਗੁਰੂ, ਤਰਸਵਾਨ ਸਤਿਗੁਰੂ, ਰਹਿਮਤਵਾਨ ਸਤਿਗੁਰੂ, ਬਖਸ਼ਿਸ਼ਵਾਨ ਸਤਿਗੁਰੂ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਡੇ ਗਰੀਬਾਂ ਤੇ, ਦੁਨੀਆ ਤੇ, ਸੰਸਾਰ ਤੇ ਤਰਸ ਕਰਕੇ ਸ੍ਰੀ ਚੌਪਈ ਸਾਹਿਬ ਜੀ ਦੀ ਦਾਤ ਜੋ ਸਾਡੇ ਗਰੀਬਾਂ ਦੀ ਝੋਲੀ ਵਿੱਚ ਪਾਈ ਹੈ। ਸ੍ਰੀ ਬਿਭੌਰ ਸਾਹਿਬ ਬੜੀ ਇਕਾਂਤ ਦੇ ਵਿੱਚ ਸਿੱਖਾਂ ਦੀ ਬੇਨਤੀ ਕਰਨ ਤੇ ਸ੍ਰੀ ਚੌਪਈ ਸਾਹਿਬ ਜੀ ਦੀ ਬਾਣੀ ਮਹਾਰਾਜ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਬਿਭੌਰ ਸਾਹਿਬ ਉਚਾਰਨ ਕਰਨਾ ਕੀਤੀ। ਔਰ ਮੈਂ ਤੇ ਸਤਿਗੁਰੂ ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਦਾ ਕਿ ਸ੍ਰੀ ਚੌਪਈ ਸਾਹਿਬ ਜੀ ਦੀ ਬਾਣੀ ਦੇ ਅਖੀਰ ਤੇ ਇੱਕ ਦੋਹਰਾ ਮਹਾਰਾਜ ਨੇ ਉਚਾਰਨ ਕੀਤਾ, ਜਿਹਦੇ ਵਿੱਚ ਚੌਪਈ ਸਾਹਿਬ ਜੀ ਦੀ ਮਹਾਨਤਾ ਦੱਸੀ ਹੈ। ਕਿਉਂਕਿ ਜਿਸ ਤਰ੍ਹਾਂ ਦਾ ਇਹ ਕਲਯੁਗ ਦਾ ਸਮਾਂ ਆ ਚੁੱਕਾ ਹੈ, ਇਹੋ ਜਿਹੇ ਇਤਿਹਾਸਕਾਰ ਤੇ ਇਹੋ ਜਿਹੇ ਕਥਾਵਾਚਕ ਧਰਤੀ ਤੇ ਹੈਗੇ ਨੇ ਜਿਹੜੇ ਇਹ ਵੀ ਕਹਿੰਦੇ ਨੇ ਬਹੁਤੀ ਬਾਣੀ ਪੜ੍ਹ ਕੇ ਕੀ ਲੈਣਾ ਹੈ, ਆਖੋ ਸਤਨਾਮ। ਜਿਹੜੇ ਇੱਥੋਂ ਤੱਕ ਵੀ ਕਥਾ ਵਿਚਾਰ ਵਿੱਚ ਗੱਲ ਰੱਖਦੇ ਨੇ ਕਿ ਬਹੁਤੀ ਬਾਣੀ ਪੜ੍ਹਨ ਦੀ ਨਹੀਂ ਲੋੜ। ਇਹ ਸ਼ੁਕਰ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਿਤਾ ਜੀ ਦਾ, ਜਿਨ੍ਹਾਂ ਨੇ ਚੌਪਈ ਸਾਹਿਬ ਜੀ ਦੇ ਅਖੀਰ ਦੇ ਉੱਤੇ ਚੌਪਈ ਸਾਹਿਬ ਜੀ ਦੀ ਮਹਾਨਤਾ ਦੱਸਤੀ। ਸਤਿਗੁਰੂ ਜਾਣੀ ਜਾਣ ਸੀ, ਮਹਾਰਾਜ ਸੱਚੇ ਪਿਤਾ ਜੀ ਨੂੰ ਪਤਾ ਸੀ ਆਉਣ ਵਾਲਾ ਸਮਾਂ ਇੰਨੀ ਕੁ ਬੁੱਧੀ ਭ੍ਰਿਸ਼ਟ ਜਾਣੀ ਹੈ, ਕਲਯੁਗ ਨੇ ਇਹ ਵੀ ਇੱਕ ਲੱਤ ਤੋੜ ਦੇਣੀ ਹੈ ਕਿ ਜਿਨ੍ਹਾਂ ਦਾ ਕੰਮ ਹੈ ਪ੍ਰਚਾਰ ਕਰਕੇ ਜੋੜਨਾ, ਉਹ ਤੋੜਨ ਸ਼ੁਰੂ ਕਰ ਦੇਣਗੇ, ਉਹ ਤੋੜਨਾ ਸ਼ੁਰੂ ਕਰ ਦੇਣਗੇ। ਅੱਜ ਕੱਲ੍ਹ ਇੰਨੀ ਲਿਖਤ ਐਸੀ ਛਪਦੀ ਹੈ ਕਿ ਜਿਸ ਲਿਖਤ ਨੂੰ ਪੜ੍ਹ ਕੇ ਬਣੀ ਹੋਈ ਸ਼ਰਧਾ ਵੀ ਕਈ ਵਾਰੀ ਟੁੱਟ ਜਾਂਦੀ ਹੈ। ਇਸ ਲਈ ਅੱਜ ਕੱਲ੍ਹ ਦੇ ਸਮੇਂ ਵਿੱਚ ਬੌਧਿਕ ਗਿਆਨ ਵਰਤਿਆ ਕਰੋ।
ਕਈ ਕੀਰਤਨ ਦਰਬਾਰਾਂ 'ਚ ਤੁਸੀਂ ਹਾਜ਼ਰੀ ਭਰਨੀ ਹੁੰਦੀ ਏ, ਕਈ ਤਰ੍ਹਾਂ ਦੇ ਕਥਾਵਾਚਕ ਆਏ ਹੁੰਦੇ ਨੇ। ਉਸ ਵੇਲੇ ਬੌਧਿਕ ਗਿਆਨ ਵਰਤੋ। ਜੇ ਕੋਈ ਕਥਾਵਾਚਕ ਕਲਯੁਗ ਦੇ ਪ੍ਰਭਾਵ ਹੇਠ ਇਹੋ ਜਿਹੀ ਗੱਲ ਕਹਿ ਗਿਆ ਜਿਹੜੀ ਤੋੜ ਰਹੀ ਏ ਗੁਰੂ ਘਰ ਤੋਂ, ਪਿੱਛੇ ਪਾ ਰਹੀ ਏ ਗੁਰੂ ਘਰ ਤੋਂ, ਉਸ ਵੇਲੇ ਕਹਿੰਦੇ ਬੌਧਿਕ ਗਿਆਨ ਵਰਤ, ਜਿਹੜੀ ਗੱਲ ਗੁਰੂ ਤੋਂ ਤੋੜਦੀ ਏ ਉਹਨੂੰ ਕੱਟ ਵੱਢ ਕੇ ਉੱਥੇ ਹੀ ਛੱਡ ਦੇ, ਚੰਗੀ ਗੱਲ ਕਰ ਲੈ। ਆਖੋ ਸਤਨਾਮ। ਬੌਧਿਕ ਗਿਆਨ, ਜੋ ਕੋਈ ਚੰਗੀ ਗੱਲ ਗੁਰੂ ਨੂੰ ਜੋੜਨ ਵਾਲੀ ਉਹ ਲੈ, ਦੂਸਰੀ ਉੱਥੇ ਛੱਡ ਦੇ। ਮੇਰੇ ਮਹਾਰਾਜ ਜੀ ਨੂੰ ਆਉਣ ਵਾਲਾ ਸਮਾਂ ਪਤਾ ਹੋਏਗਾ। ਸੁਖਮਨੀ ਸਾਹਿਬ ਜੀ ਦੇ ਅਖੀਰ ਤੇ ਵੀ ਮਹਾਰਾਜ ਨੇ ਮਹਾਤਮ ਲਿਖਿਆ, ਦੁਖ ਰੋਗ ਬਿਨਸੇ ਭੈ ਭਰਮ, ਸਾਧ ਨਾਮ ਨਿਰਮਲ ਤਾਂ ਕੇ ਕਰਮ, ਸਭ ਤੇ ਊਚ ਤਾਂ ਕੀ ਨਾਨਕ ਇਹ ਗੁਣ ਸੁਖਮਨੀ। ਸ਼੍ਰੀ ਆਨੰਦ ਸਾਹਿਬ ਜੀ ਦੀ ਬਾਣੀ ਦੀ ਵੀ ਚਾਲੀਵੀਂ ਪੌੜੀ 'ਚ ਮਹਾਤਮ ਲਿਖਿਆ, ਆਨੰਦ ਸੁਣੋ ਵਡਭਾਗੀ ਹੋ ਸਗਲ ਮਨੋਰਥ ਪੂਰੇ। ਇਸੇ ਤਰ੍ਹਾਂ ਇਹ ਚੌਪਈ ਸਾਹਿਬ ਜੀ ਦੀ ਬਾਣੀ ਦੇ ਵੀ ਅਖੀਰ ਤੇ ਮਹਾਤਮ ਲਿਖਿਆ ਤੇ ਮਹਾਰਾਜ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਜਿਹੜਾ ਚੌਪਈ ਸਾਹਿਬ ਜੀ ਦੀ ਬਾਣੀ ਭਾਈ ਬੜੇ ਪ੍ਰੇਮ ਪਿਆਰ ਦੇ ਨਾਲ ਪੜ੍ਹੇਗਾ ਤੇ ਮਹਾਰਾਜ ਕਹਿੰਦੇ ਸੁਨੇ ਗੁੰਗ ਜੋ ਯਾਹੇ ਸੋ ਰਸਨਾ ਪਾਵਹੀ। ਇੱਕ ਗੂੰਗੇ ਨੂੰ ਰਸਨਾ ਮਿਲ ਸਕਦੀ ਹੈ। ਚੌਪਈ ਸਾਹਿਬ ਜੀ ਦੀ ਬਾਣੀ 'ਚ ਇੰਨੀ ਤਾਕਤ ਹੈ। ਵੈਸੇ ਤੇ ਅਨੇਕਾਂ ਜਗ੍ਹਾ ਤੇ ਦਾਸ ਕੋਲ ਇਹ ਲਿਖਤਾਂ ਵੀ ਪਹੁੰਚੀਆਂ ਕਿ ਚੌਪਈ ਸਾਹਿਬ ਜੀ ਦੀ ਬਖਸ਼ਿਸ਼ ਦੇ ਨਾਲ ਕਈ ਗੂੰਗੇ ਬੱਚਿਆਂ ਨੇ ਸੰਗਤ ਵਿੱਚ ਜੈਕਾਰੇ ਛੱਡੇ। ਉਸ ਵੇਲੇ ਜੋਸ਼ ਆਇਆ, ਉਹ ਨਿਕਲ ਆਇਆ, ਖੁੱਲ ਗਈ ਕਿਰਪਾ ਗੁਰੂ ਦੀ। ਬਾਕੀ ਜਿਹੜੀ ਜਿੰਨੀ ਕੁ ਆਪਣੀ ਕਿਰਪਾ ਤੇ ਬਖਸ਼ਿਸ਼ ਗੁਰੂ ਪਾਤਸ਼ਾਹ ਨੇ ਸਾਨੂੰ ਸਿਰ ਤੇ ਹੱਥ ਰੱਖ ਕੇ ਬਖਸ਼ੀ ਹੈ, ਅਨੇਕਾਂ ਜਗ੍ਹਾ ਤੇ ਅਸੀਂ ਟਰਾਈ ਕੀਤੀ ਹੈ। ਜੇ ਕਿਸੇ ਮਾਂ ਨੇ ਆਖਿਆ ਨਾ ਕਿ ਮੇਰਾ ਬੱਚਾ ਢਾਈ ਸਾਲ ਦਾ ਹੋ ਗਿਆ ਪਰ ਅਜੇ ਆ ਊ ਆ ਊ ਇਹੋ ਹੀ ਕਰਦਾ, ਬੋਲਦਾ ਨਹੀਂ, ਤੇ ਕਈ ਪੁਰਾਣੇ ਸਿਆਣੇ ਤੇ ਉਹਨਾਂ ਨੂੰ ਇਹ ਕਹਿੰਦੇ ਨੇ ਬਈ ਕਾਂ ਨੂੰ ਰੋਟੀ ਪਾ ਕੇ ਨਾ ਉਸ ਕਾਂ ਦੀ ਜੂਠੀ ਰੋਟੀ ਬੱਚੇ ਨੂੰ ਖਵਾਓ, ਤੁਹਾਡਾ ਬੱਚਾ ਬੋਲਣ ਲੱਗ ਪਏਗਾ। ਇਹ ਕਈ ਸਿਆਣਿਆਂ ਦੀ ਰਾਏ ਹੈ ਕਿ ਕਾਂ ਬੋਲਦਾ ਬਹੁਤ ਹੈ, ਉਹਦਾ ਜੂਠਾ ਬੱਚੇ ਨੂੰ ਖਵਾਓ। ਕਈ ਪੁਰਾਣੇ ਸਿਆਣੇ ਕਹਿੰਦੇ ਨੇ ਬਈ ਤਬਲੇ ਦਾ ਆਟਾ ਜਿਹੜਾ ਨਾ ਉਹਦਾ ਫੁਲਕਾ ਪਕਾ ਕੇ ਬੱਚੇ ਨੂੰ, ਇਹ ਵੱਜਦਾ ਹਰ ਵੇਲੇ ਤੇ ਤੁਹਾਡਾ ਬੱਚਾ ਬੋਲੇਗਾ। ਦਾਸ ਇਹ ਤੇ ਨਹੀਂ ਜਾਣਦਾ ਇਹ ਗੱਲ ਠੀਕ ਹੈ ਕਿ ਨਹੀਂ ਠੀਕ, ਪਰ ਇੰਨੀ ਗੱਲ ਜਾਣਦਾ ਹੈ ਕਿ ਜਿੱਥੇ ਸਤਿਗੁਰ ਦੀ ਕਿਰਪਾ ਨਾਲ ਕੋਈ ਕੇਸ ਇਹੋ ਜਿਹਾ ਆਇਆ ਨਾ ਕਿ ਸਾਡਾ ਬੱਚਾ ਦੋ ਢਾਈ ਸਾਲ ਦਾ ਹੋ ਗਿਆ ਜੇ ਆ ਊ ਕਰਦਾ, ਗੱਲ ਨਹੀਂ ਕਰਦਾ, ਮੰਮੀ ਨਹੀਂ ਬੁਲਾਉਂਦਾ, ਪਾਪਾ ਨਹੀਂ ਬੁਲਾਉਂਦਾ, ਗੱਲਬਾਤ ਨਹੀਂ ਕਰਦਾ, ਤੇ ਉਸ ਮਾਂ ਨੂੰ ਜਦੋਂ ਇਹ ਕਹੀਦਾ ਨਾ ਕਿ ਕੌਲੀ 'ਚ ਜਲ ਰੱਖ ਕੇ ਤੇ ਚੌਪਈ ਸਾਹਿਬ ਜੀ ਦਾ ਇੱਕ ਪਾਠ ਕਰਕੇ ਬੱਚੇ ਨੂੰ ਜਲ ਪਿਆਇਆ ਕਰ, ਫਿਰ ਉੱਥੇ ਤੁਹਾਨੂੰ ਗੱਲ ਦੱਸੀਏ ਤੇ ਫਿਰ ਇੰਜ ਲੱਗਦਾ ਵੀ ਜਿਵੇਂ ਜੋ ਕੁਝ ਵਰਤਦਾ ਹੈ। ਗੂੰਗੇ ਨੂੰ ਰਸਨਾ, ਆਖੋ ਸਤਨਾਮ। ਚੰਦ ਦਿਨਾਂ ਦੇ ਵਿੱਚ ਜਦੋਂ ਬਖਸ਼ਿਸ਼ ਵਰਤਦੀ ਹੈ ਉਦੋਂ ਸੀਸ ਝੁਕਦਾ ਕਿ ਧੰਨ ਗੁਰੂ ਪਾਤਸ਼ਾਹ ਇਸ ਬਾਣੀ ਦੇ ਵਿੱਚ ਕੀ ਭਰਿਆ ਈ, ਇਸ ਬਾਣੀ ਵਿੱਚ ਕੀ ਪਾਇਆ ਈ। ਸੁਨੇ ਗੁੰਗ ਜੋ ਯਾਹੇ ਸੋ ਰਸਨਾ ਪਾਵਹੀ। ਹੁਣ ਮੇਰੇ ਖਿਆਲ 'ਚ ਜਿੰਨੀ ਵੀ ਆਪ ਜੀ ਸੰਗਤ ਬੈਠੀ ਹੋ, ਕਈਆਂ ਦੇ ਮਨ 'ਚ ਫੁਰਨਾ ਹੋਏਗਾ ਵੀ ਚੌਪਈ ਸਾਹਿਬ ਨਾਲ ਗੂੰਗੇ ਨੂੰ ਰਸਨਾ ਮਿਲਦੀ ਏ, ਪਰ ਅਸੀਂ ਗੂੰਗੇ ਤੇ ਹੈ ਹੀ ਨਹੀਂ। ਆਖੋ ਸਤਨਾਮ। ਸਾਡੇ ਕੋਲ ਤੇ ਹੈ ਰਸਨਾ, ਅਸੀਂ ਗੂੰਗੇ ਨਹੀਂ ਆ, ਸਾਡੇ ਕੋਲ ਰਸਨਾ ਹੈਗੀ ਏ। ਲੇਕਿਨ ਇੱਕ ਗੱਲ ਨੋਟ ਰੱਖਿਓ, ਅਸੀਂ ਜਿਤਨੇ ਬੈਠੇ ਆ ਜੇ ਕਿਸੇ ਦੇ ਦਬਾਅ ਹੇਠ ਆ ਕੇ ਅਜੇ ਬੱਦਾ ਚੱਟੀ ਨਾਲ ਨਾਮ ਜਪਦੇ ਆ ਤੇ ਸਮਝ ਲੈਣਾ ਸਾਡੀ ਰਸਨਾ ਨਾਮ ਜਪਣ ਤੋਂ ਗੂੰਗੀ ਹੈ। ਜੇ ਅਜੇ ਨਾਮ ਮਿੱਠਾ ਨਹੀਂ ਲੱਗਾ, ਅਜੇ ਇੱਥੇ ਉਹ ਆਖਣ ਔਖਾ ਸੱਚ ਆ, ਫਿਰ ਸਮਝ ਲੈਣਾ ਰਸਨਾ ਨਹੀਂ ਮਿਲੀ ਅਜੇ। ਅਸੀਂ ਵੀ ਗੂੰਗੇ ਹਾਂ। ਜੇ ਇੱਥੇ ਪਹੁੰਚ ਗਏ ਹਾਂ, ਸੰਤ ਸੰਗ ਅੰਤਰ ਪ੍ਰਭ ਡੀਠਾ ਤੇ ਨਾਮ ਪ੍ਰਭੂ ਕਾ ਜੇ ਮਿੱਠਾ ਲੱਗਣ ਲੱਗ ਪਿਆ। ਕਬੀਰ ਸੰਤੋ ਮਾਖਣ ਖਾਇਆ, ਛਾਂਛ ਪੀਏ ਸੰਸਾਰ। ਛਾਂਛ ਕਹਿੰਦੇ ਲੱਸੀ ਨੂੰ।
ਕਹਿੰਦੇ ਉਹੀ ਸਿਮਰਨ ਚੱਲ ਰਿਹਾ ਹੈ, ਪਰ ਕਈ ਘੜੀ ਵੇਖਦੇ ਨੇ ਭੋਗ ਕਦੋਂ ਪਏਗਾ, ਔਖੇ ਨੇ ਬੈਠੇ, ਉਹਨਾਂ ਦੇ ਹਿੱਸੇ ਲੱਸੀ ਆ ਰਹੀ। ਕਈਆਂ ਨੂੰ ਰਸ ਆ ਰਿਹਾ ਕਿ ਵਾਹਿਗੁਰੂ ਇੰਨੀ ਜਲਦੀ ਹਨੇਰਾ ਆਉਣ ਵਾਲਾ, ਵਾਹਿਗੁਰੂ ਇਹ ਸਮਾਂ ਹੋਰ ਲੰਬਾ ਹੋ ਜੇ। ਆਖੋ ਸਤਨਾਮ। ਉਹ ਨਾਮ ਮਿੱਠਾ ਲੱਗ ਰਿਹਾ, ਰਸਨਾ ਮਿਲ ਗਈ ਏ। ਇਸ਼ਾਰਾ ਲੈਣਾ ਇਹ ਬਾਣੀ ਦੇ ਦੋ ਬੰਨੇ ਅਰਥ। ਇੱਕ ਵਾਕਿਆ ਜ਼ਬਾਨ ਤੋਂ ਬੱਚਾ ਗੂੰਗਾ ਕੋਈ ਗੂੰਗਾ, ਸੁਣੇ ਗੁੰਗ ਜੋ ਜਾਏ ਸੋ ਰਸਨਾ ਪਾਵਈ। ਤੁਸੀਂ ਕਹੋਗੇ ਸਾਨੂੰ ਤੇ ਰਸਨਾ ਮਿਲੀ ਏ, ਅਸੀਂ ਗੂੰਗੇ ਥੋੜੀ ਆ। ਜਿਹਦੀ ਰਸਨਾ ਨੂੰ ਅਜੇ ਨਾਮ ਮਿੱਠਾ ਨਹੀਂ ਲੱਗਾ, ਆਪਣੇ ਗੁਰੂ ਸਾਹਿਬ ਦੇ ਕਮਰੇ ਵਿੱਚ ਜਿਹੜਾ ਬੈਠੇ ਤੇ ਅੰਗੂਠੇ ਤੋਂ ਪੈਰ ਤੋਂ ਲੈ ਕੇ ਸਿਰ ਦੀ ਖੋਪੜੀ ਤੱਕ ਇੱਕ ਇੱਕ ਰੋਮ ਸਿਮਰਨ ਚ ਭਿੱਜ ਜੇ, ਥੱਲੋਂ ਆਵਾਜ਼ ਪੈਂਦੀ ਹੋਵੇ, ਘੜੀ ਕਹਿ ਰਹੀ ਹੋਵੇ ਸਮਾਂ ਹੋ ਗਿਆ ਦੁਕਾਨ ਦਾ, ਤੇ ਤੁਹਾਡਾ ਚਿੱਤ ਨਾ ਕਰੇ ਉੱਠਣ ਤੇ, ਸਮਝ ਲਓ ਮਿਲ ਗਈ ਰਸਨਾ। ਉਹ ਮੱਖਣ ਏ, ਐ ਅੰਦਰ ਚੱਲ ਰਿਹਾ ਨਾਮ। ਆਖੋ ਸਤਨਾਮ। ਇਹੋ ਜਿਹਾ ਗੁਰਮੁਖ ਜਿਹੜਾ ਇੱਕ ਵਾਰੀ ਵਾਹਿਗੁਰੂ, ਕਈ ਲੱਖਾਂ ਵਾਰੀ ਉਹਦਾ ਵਾਹਿਗੁਰੂ ਦਾ ਮਾਤਮ ਬਣ ਰਿਹਾ, ਸਰੀਰ 'ਚ ਨਾਮ ਚੱਲ ਰਿਹਾ। ਇਸ਼ਾਰਾ ਲੈਣਾ, ਤੁਹਾਡੇ ਚੋਂ ਹੀ ਕੋਈ ਕਿਸੇ ਬੀਬੀ ਨੂੰ ਕਿਸੇ ਸਤਪੁਰਸ਼ ਨੇ ਕਿਹਾ, ਬੇਟਾ ਫਲਾਣਾ ਦੁੱਖ ਏ ਜੀ, ਹਾਂ, ਅੱਛਾ ਚਾਲੀ ਦਿਨ ਪੰਜ ਪਾਠ ਜਪਜੀ ਸਾਹਿਬ ਰੋਜ਼ ਕਰਨੇ ਨੇ, ਇਸ਼ਾਰਾ ਲੈਣਾ। ਅਜੇ ਸੈਂਤੀਵਾਂ ਦਿਨ ਨੇ ਤੇ ਆਪਣੀ ਸਹੇਲੀ ਨੂੰ ਕਹਿੰਦੀ ਏ, ਦੂਜੇ ਨੂੰ ਕਹਿੰਦੀ ਏ, ਬਸ ਤਿੰਨ ਦਿਨ ਰਹਿ ਗਏ ਨੇ, ਪੰਜ ਪਾਠ ਰੋਜ਼ ਦੇ ਕਹੇ ਨੇ ਜਪਜੀ ਸਾਹਿਬ ਦੇ, ਬਸ ਤਿੰਨ ਦਿਨ ਰਹਿ ਗਏ ਆ, ਫਿਰ ਮੈਨੂੰ ਨਹੀਂ ਕਰਨੇ ਪੈਣੇ। ਆਖੋ ਸਤਨਾਮ। ਬਸ ਤਿੰਨ ਦਿਨ ਰਹਿ ਗਏ। ਉਹ ਸਮਝ ਲੈਣਾ ਅਜੇ ਦਬਾ ਹੇਠ, ਬੰਦਾ ਚੱਟੀ ਹੇਠ, ਇਹਦਾ ਵੀ ਭਲਾ, ਪਰ ਸਮਝ ਲੈਣਾ ਅਜੇ ਰਸਨਾ ਨਹੀਂ ਮਿਲੀ, ਅਜੇ ਦਿਨਾਂ ਦੀ ਗਿਣਤੀ 'ਚ ਅਜੇ ਰਸਨਾ ਨਹੀਂ ਮਿਲੀ ਕਿ ਨਾਮ ਮਿੱਠਾ ਲੱਗਣ ਲੱਗ ਪਵੇ। ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਜਿਹਦੀ ਰਸਨਾ ਨੂੰ ਨਾਮ ਅਜੇ ਮਿੱਠਾ ਨਹੀਂ ਲੱਗਾ, ਜਿਹਦੇ ਅੰਦਰ ਬਾਣੀ ਨਹੀਂ ਚੱਲੀ, ਜਿਹਨੂੰ ਨਾਮ ਅਜੇ ਗਿਣਤੀ ਮਿਣਤੀ ਦੇ ਦਿਨਾਂ ਵਿੱਚ ਬਿਤਾ ਰਿਹਾ, ਕਦੋਂ ਦਿਨ ਮੁੱਕਣਗੇ ਪੰਜ ਪਾਠ ਜਿਹੜੇ ਰੋਜ਼ ਦੇ ਫਲਾਣੇ ਕਹੇ ਨੇ। ਧੰਨ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ, ਜੇ ਕੋਈ ਚੌਪਈ ਸਾਹਿਬ ਜੀ ਦੇ ਪਾਠ ਸ਼ਰਧਾ ਭਾਵਨਾ ਨਾਲ ਬੈਨ ਲਾ ਕੇ ਕਰੇ, ਉਹਦੀ ਰਸਨਾ ਨੂੰ ਇੱਕ ਦਿਨ ਨਾਮ ਮਿੱਠਾ ਲੱਗਣ ਲੱਗ ਪੈਂਦਾ। ਆਖੋ ਸਤਨਾਮ। ਸੁਣੇ ਗੁੰਗ ਜੋ ਯਾਹੇ ਸੋ ਰਸਨਾ ਪਾਵਈ। ਇਹ ਸਾਰੇ ਪਾਇਓ ਝਾਤੀ। ਜੇ ਅਜੇ ਨਾਮ ਮਿੱਠਾ ਨਹੀਂ ਲੱਗਾ, ਜੇ ਨਾਮ ਨਹੀਂ ਚੱਲਿਆ, ਤੇ ਮਹਾਰਾਜ ਚੌਪਈ ਸਾਹਿਬ ਜੀ ਦੀ ਬਖਸ਼ਿਸ਼ ਕਹਿੰਦੇ ਕਹਿੰਦੇ ਇਹਦੇ ਸਦਕਾ ਤੇਰੇ ਅੰਦਰ ਨਾਮ ਚੱਲ ਸਕਦਾ ਹੈ, ਤੈਨੂੰ ਰਸਨਾ ਮਿਲ ਸਕਦੀ ਏ, ਤੈਨੂੰ ਨਾਮ।